ਇੱਕ ਮਹੀਨਾ ਪਹਿਲਾਂ ਕੈਨੇਡਾ ਤੋਂ ਵਾਪਸ ਆਏ ਨੌਜਵਾਨ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ ਤੇ ਗ੍ਰਿਫਤਾਰੀ ਤੋਂ ਬਾਅਦ ਪੁਲਿਸ ਨੇ ਵੱਡਾ ਖੁਲਾਸਾ ਕੀਤਾ ਹੈ ਤੇ ਜਾਣਕਾਰੀ ਮਿਲੀ ਹੈ ਕਿ ਇਸ ਨੌਜਵਾਨ ਦੇ ਸੰਪਰਕ ਪਾਕਿਸਤਾਨੀ ਸਮਗਲਰਾਂ ਦੇ ਨਾਲ ਸੀ ਤੇ ਉਹ ਪੰਜਾਬ ਦੇ ਵਿੱਚ ਹਥਿਆਰਾਂ ਦੀ ਸਪਲਾਈ ਦੀ ਯੋਜਨਾ ਬਣਾ ਰਿਹਾ ਸੀ। ਤੇ ਪੁਲਿਸ ਨੇ ਹੁਣ ਤੱਕ ਨੌਂ ਪਿਸਤੌਲ ਤੀਹ ਬੋਰ, ਇੱਕ ਸੌ ਇੱਕ ਜਿੰਦਾ ਰੌਂਦ ਤੀਹ ਬੋਰ, ਵੀਹ ਜਿੰਦਾ ਰੌਂਦ ਨੌਂ ਐਮ ਐਮ ਤੇ ਗਿਆਰਾਂ ਮੈਗਜ਼ੀਨ ਸਮੇਤ ਦੋ ਵਾਹਨ ਤੇ ਤਿੰਨ ਮੋਬਾਈਲ ਫੋਨ ਬਰਾਮਦ ਕੀਤੇ ਨੇ। ਮਾਮਲਾ ਅੰਮ੍ਰਿਤਸਰ ਦੇ ਘਰਿੰਡਾ ਦਾ ਹੈ, ਜਿੱਥੇ ਕਿ ਘਰਿੰਡਾ ਪੁਲਿਸ ਵੱਲੋਂ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ।
ਜਿਸ ਅੰਡਰ ਡੀਐਸਪੀ ਡੀ ਸੁਪਰਵਿਜ਼ਨ 'ਚ ਹੈ। ਇਹਨਾਂ ਨੂੰ ਇੱਕ ਬੜਾ ਸਫਲਤਾ ਮਿਲਿਆ ਹੈ। ਇੱਕ ਹਫਤੇ 'ਚ ਇਹਨਾਂ ਦਾ ਚੱਲ ਚੱਲ ਰਿਹਾ ਸੀ ਇੰਟੈਲੀਜੈਂਸ ਬੇਸਡ ਆਪਰੇਸ਼ਨ ਜੀ। ਐਫ I R number ਤਿੰਨ ਸੌ ਬਾਰਾਂ ਰਜਿਸਟਰ ਹੋਇਆ ਸੀ ਥਾਣਾ ਘਰਿੰਡਾ 'ਚ ਅੱਠ ਦਸ ਪੱਚੀ ਨੂੰ। ਉਹਦੇ 'ਚ ਰਿਕਵਰੀ ਹੋਇਆ ਸੀ ਤਿੰਨ ਪਿਸਟਲ, ਚਾਰ ਮੈਗਜ਼ੀਨ, ਅੱਠ ਮੋਟਰਸਾਈਕਲ ਤੇ ਦਸ ਲਾਈਵ ਕਾਰਟ੍ਰਿਜਸ ਰਿਕਵਰੀ ਹੋਇਆ ਸੀ ਜੀ। ਦੋ ਬੰਦੇ ਪ੍ਰਭਜੀਤ ਸਿੰਘ ਤੇ ਜਸ਼ਨਦੀਪ ਸਿੰਘ, ਦੋਨੋਂ ਦੌਕੇ ਪਿੰਡ ਦੇ ਰਹਿਣ ਵਾਲੇ ਘਰਿੰਡਾ ਦੇ, ਤੇ ਇਹਨਾਂ ਤੋਂ ਇਹ ਰਿਕਵਰੀ ਹੋਇਆ ਸੀ। ਦੋਨੋਂ ਦੋਨੋਂ ਦਾ ਜੁਵੈਨਾਈਲ ਤੇ ਦੋਨੋਂ ਉਮਰ ਸਤਾਰਾਂ ਸਾਲ ਦੀ ਹੈ। ਇਸ ਤੋਂ ਇਲਾਵਾ ਇਸ ਤੋਂ ਫਰਦਰ ਇਨਵੈਸਟੀਗੇਸ਼ਨ ਕਰਤੇ ਹੋਏ ਰਿਕਵਰੀ ਬਾਰਾਂ ਤਾਰੀਖ ਨੂੰ ਹੋਇਆ ਹੈ ਛੇ ਪਿਸਟਲ, ਇਕਵੰਜਾ ਲਾਈਵ ਲਾਈਵ ਕਾਰਟ੍ਰਿਜਸ, ਵੀਹ ਲਾਈਵ ਕਾਰਟ੍ਰਿਜਸ ਨੌਂ ਐਮ ਐਮ ਦੀ ਤੇ ਗਿਆਰਾਂ ਮੈਗਜ਼ੀਨਸ। ਇਹ ਹੋਇਆ ਹੈ ਇੱਕ ਔਰ ਅ, ਤਰਸਿੱਕਾ ਪਿੰਡ ਦਾ ਰਹਿਣ ਵਾਲਾ ਅਮਰਵੀਰ ਸਿੰਘ ਐਲੀਅਸ ਅਮਰ, ਇਹਨਾਂ ਦਾ ਘਰ ਤੋਂ ਹੋਇਆ ਸੀ। ਇਹ ਅਮਰਵੀਰ ਰਹਿਣ ਰਹਿੰਦਾ ਹੁੰਦਾ ਸੀ ਕੈਨੇਡਾ 'ਚ। ਇਹ ਹੁਣੇ ਵਾਪਸ ਆਇਆ ਕੈਨੇਡਾ ਤੋਂ ਇੱਕ ਮਹੀਨੇ ਪਹਿਲੇ ਤੇ ਇ- ਉੱਥੇ ਲੇਬਰ ਦਾ ਕੰਮ ਕਰਦਾ ਹੁੰਦਾ ਸੀ। ਇਹ ਤਿੰਨੋਂ ਯੁਵਾ ਜੋ ਆਪਾਂ ਅਰੈਸਟ ਕੀਤੇ ਹੈ, ਤਿੰਨੋਂ ਹੈ ਅ, ਜਿਹਦੇ ਉੱਤੇ ਪਹਿਲੇ ਕੋਈ ਪਰਚਾ ਨਹੀਂ ਹੈ, ਸਾਰੇ ਤਿੰਨੋਂ ਨਵੇਂ ਹੈ ਤੇ ਫਰਦਰ ਇਨਵੈਸਟੀਗੇਸ਼ਨ ਔਨ ਹੈ। ਤਾਂ ਇਹਨਾਂ ਦਾ ਫੋਰਨ ਹੈਂਡਲਰ ਇੱਕ ਸੀਗਾ ਜੋ ਪਾਕਿਸਤਾਨ 'ਚ ਬੈਠੇ ਹੈ, ਜੋ ਇਹਨਾਂ ਨੂੰ ਇਹ ਪਿਸਟਲਸ ਵੇਚਦੇ ਹੁੰਦੇ ਸੀ, ਤੇ ਉਹਨਾਂ ਦੇ ਉੱਤੇ ਵੀ ਇਨਵੈਸਟੀਗੇਸ਼ਨ is on ਕਿ ਇਹਨਾਂ ਦਾ ਲੋਕਲ ਕੰਟੈਕਟਸ ਕੌਣ ਕੌਣ ਕੇ ਤੇ ਇਹਨਾਂ ਨੇ ਪਹਿਲੇ ਕਿਹੜੇ ਕਿਹੜੇ ਪਾਰਸਲਸ ਭੇਜੇ, ਕਿਹਨੂੰ ਭੇਜੇ।
ਸਰ, ਜਿਹੜੇ ਇੰਨੇ ਮੈਗਜ਼ੀਨ ਫੜੇ ਗਏ ਨੇ, ਕੀ ਇਹਨਾਂ ਕੋਲ ਹਥਿਆਰ ਪਹਿਲੇ ਤੇ ਅਵੇਲੇਬਲ ਸਨ?
ਜੀ।
ਜਿਹੜੇ ਮੈਗਜ਼ੀਨ ਇਹਨਾਂ ਕੋਲ ਫੜੇ ਗਏ ਨੇ, ਕੀ ਇਹ ਹਥਿਆਰ ਪਹਿਲੇ ਅਵੇਲੇਬਲ ਸੀ?
ਇਹਨਾਂ ਦਾ ਜੀ ਹੁਣ ਤੱਕ ਨੌ ਪਿਸਟਲਸ ਰਿਕਵਰੀ ਹੋਇਆ ਹੈ, ਆਗੇ ਵੀ ਚੱਲ ਹੀ ਰਿਹਾ ਹੈ। ਤੋ ਇਹਨਾਂ ਦਾ ਜੋ ਮੈਗਜ਼ੀਨਸ ਫੜਿਆ ਗਿਆ, ਜੋ ਕਾਰਟ੍ਰਿਜਸ ਫੜਿਆ ਗਿਆ, ਦੋਨੋਂ 'ਚ ਇਹਨਾਂ ਦੇ ਕੋਲ ਔਰ ਹੁਣ ਤੱਕ ਪਿਸਟਲਸ ਨਹੀਂ ਮਿਲਿਆ, ਪਰ ਇਨਵੈਸਟੀਗੇਸ਼ਨ ਔਨ ਹੈ ਕਿ ਇਹ ਇੰਨਾ ਵੱਡੇ ਲੈਵਲ ਤੇ ਕਿਉਂ ਲਿਆ ਰਹੇ ਸੀ ਕਾਰਟ੍ਰਿਜਸ।
ਸਰ, ਇਹਦਾ ਕਿੰਗਪਿਨ ਕੌਣ ਸੀ ਸਰ?
ਲੜਕਾ ਜਿਹੜਾ ਬਾਹਰੋਂ ਆਇਆ ਸਰ, ਇਹਦੇ ਘਰ
ਜਿਹੜਾ ਅ, ਅਮਰਵੀਰ ਸੀ, ਕੀ ਉਹ ਇਹਦਾ ਕਿੰਗਪਿਨ ਸੀ ਜਾਂ ਜਿਹੜੇ ਇੱਥੋਂ ਪਹਿਲਾਂ ਗ੍ਰਿਫਤਾਰ ਕੀਤੇ ਉਹ?
ਤਿੰਨੋਂ ਨਵੇਂ ਹੈ ਜੀ, ਜਿੰਨਾ ਤੁਹਾਨੂੰ ਪਹਿਲੇ ਕਿਹਾ ਸੀ। ਜਿਹੜਾ ਪਹਿਲਾ ਜੋ ਦੌਕੇ ਪਿੰਡ ਵਾਲਾ ਦੋਨੋਂ ਮੁੰਡੇ ਸਤਾਰਾਂ ਸਾਲ ਦੇ ਹੀ ਹੈ, ਪ੍ਰਭਜੀਤ, ਜਸ਼ਨਦੀਪ। ਦੂਜਾ ਜੋ ਅਮਰ ਅਮਰਵੀਰ ਹੈ, ਹੁਣੇ ਆਇਆ ਸੀ ਅ, ਕੈਨੇਡਾ ਤੋਂ, ਤੋਂ ਇੱਕ ਇੱਕ ਹਫਤੇ ਇੱਕ ਮਹੀਨੇ ਹੋਇਆ ਸੀ। ਇਹਨਾਂ ਦੇ ਉੱਤੇ ਪਹਿਲੇ ਕੋਈ ਪਰਚਾ ਹੈ ਨਹੀਂ।
ਸਰ, ਇਹਨਾਂ ਦੇ ਵਿਦੇਸ਼ 'ਚ ਹੀ
ਤੋ ਇਹਨਾਂ ਦੇ ਐਕਚੁਅਲ ਜੋ ਬ- ਜੋ ਭੇਜ ਰਹੇ ਸੀ, ਇਹ ਬਾਹਰ ਹੀ ਬੈਠੇ ਹੈ, ਇਹ ਪਾਂਡੀ ਹੈ।
ਸਰ, ਕੈਨੇਡਾ 'ਚ ਹੀ ਇਹਨਾਂ ਦੇ ਲਿੰਕ ਬਣੇ ਸੀ ਪਾਕਿਸਤਾਨੀ ਸਮਗਲਰਾਂ ਦੇ ਨਾਲ ਜਾਂ ਕਿਸ ਤਰੀਕੇ ਉਹਨਾਂ ਦੇ ਰਾਬਤੇ?
ਉਹ ਇਨਵੈਸਟੀਗੇਸ਼ਨ ਔਨ। ਕੈਨੇਡਾ 'ਚ ਹੁਣ ਤੱਕ ਕੋਈ ਸਾਹਮਣੇ ਨਹੀਂ ਆਇਆ। ਤਫਤੀਸ਼ ਔਨ ਹੈ ਕਿ ਇਹ ਕੈਨੇਡਾ 'ਚ ਕੀ ਕਰਦਾ ਹੁੰਦਾ ਸੀ, ਕਿ ਇਹ ਵਾਪਸ ਕਿਉਂ ਆਇਆ, ਡਿਪੋਰਟ ਹੋਇਆ ਸੀ ਕਿ ਨਹੀਂ, ਸਾਰੇ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਤੇ ਸਰ, ਕੱਲਾ ਕੱਲਾ ਹੀ ਕੈਨੇਡਾ ਗਿਆ ਸੀ?
ਇਹਦੇ ਘਰ ਦਾ ਸਰ ਪਤਾ ਸੀ?
ਜਿਹੜੇ ਜਿਹੜੇ ਦੋ ਜੁਵੀਨਾਈਲ ਫੜੇ, ਉਹ ਵੀ ਕੈਨੇਡਾ ਹੋ ਕੇ ਆਏ?
ਨਹੀਂ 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 ਜੀ, ਇਕੱਲਾ ਅਮਰਵੀਰ ਇਕੱਲਾ ਕੈਨੇਡਾ 'ਚ, ਬਾਕੀ ਦੋਨੋਂ ਇੱਥੇ ਹੀ ਹੈ ਜੀ।
Bureau report, Jagbani T V.